ਹਰਾਨ ਨਹੀਂ ਤਾਂ ਜੀ ਦੇਖੋ ਜੀ ਪਬਲਿਕ ਨੇ ਆਪੇ ਦੇਖਣਾ ਠੀਕ ਹੈ ਜੀ ਕਿ ਜਿਹੜੇ ਤਾਂ ਸਪੋਰਟਰ ਵੋਟਰ ਹਨ ਬੁਝੇ ਪਾਸੇ ਤੱਕ ਮੱਦੀ ਸਪੋਰਟਰ ਵੋਟਰ ਤਾਂ ਪਹਿਲੀ ਹਾਰ ਚੁੱਕੇ ਆ ਜੀ ਵੋਟਰ ਦੇ ਜਿਹੜੇ ਆਂਟੀ ਐ ਤਾਂ ਹਾਰ ਚੁੱਕੇ ਆ ਜੀ ਉਹਨਾਂ ਨੇ ਤਾਂ ਅੱਜ ਆਪਣਾ ਚਿਹਰਾ ਲੈ ਕੇ ਆਏ ਆ ਸਾਡੇ ਸਾਹਮਣੇ ਦੇਖੋ ਉਹ ਹਾਰ ਚੁੱਕੇ ਐਂਟੀ ਪਾਰਟੀਆਂ ਹਾਰ ਚੁੱਕੀਆਂ ਜੀ ਤੁਸੀਂ ਕੋਰਟ ਚ ਕਦੋਂ ਜਾ ਰਹੇ ਹੋ ਕੋਰਟ ਚ ਸਰ ਅਸੀਂ ਜਾਵਾਂਗੇ ਬਹੁਤ ਜਲਦੀ ਜਾਵਾਂਗੇ ਬਾਈ ਨੇਮ ਜਾਵਾਂਗੇ ਵੀ ਸਾਡੇ ਦਾ ਆਫਸਰਾਂ ਨੇ ਆ ਕੁਝ ਕੀਤਾ ਜੀ ਕੀਤਾ ਮੇਰੀ ਤਾਂ ਮੇਨ ਪੋਲੀਟਿਕਲ ਵੀ ਹੈ ਜਿਹਨੂੰ ਪਾਰਟੀ ਨਾ ਹੋਵੇ ਨਹੀਂ ਪੋਲੀਟੀਕਲ ਅਸੀਂ ਕਿਸ ਨੂੰ ਨਹੀਂ ਬਣਾਵਾਂਗੇ ਜੀ ਨਹੀਂ ਅਸੀਂ ਮੇਨ ਵੀਡੀਓ ਦੇ ਖਿਲਾਫ ਜਾਵਾਂਗੇ ਕਿਉਂਕਿ ਵੀਡੀਓ ਨੇ ਸਭ ਤੋਂ ਵੱਧ ਹਰੈਸਮੈਂਟ ਮੇਰੇ ਨਾਲ ਕੀਤੀ ਐਜ਼ ਆ ਇੱਕ ਲੇਡੀ ਨੂੰ ਜਿਹਨੇ ਸਵੇਰੇ 12 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਇੱਕ ਚੇਅਰ ਤੇ ਬਿਠਾ ਕੇ ਰੱਖਿਆ ਜਿਸ ਨੂੰ ਨਾ ਪਾਣੀ ਨਾ ਚਾ ਕੋਈ ਸੀ ਚੀਜ਼ੇ ਕੋਈ ਫੈਸਿਲਿਟੀ ਨਹੀਂ ਇੱਕ ਫਾਈਲ ਮੇਰੇ ਹੱਥ ਵਿੱਚ ਇਸ ਤਰ੍ਹਾਂ ਦੀ ਸੀ ਜਿਹੜੀ ਮੈਂ ਪੈਗ ਲੈ ਕੇ ਬੈਠੀ ਰਹੀ ਇੱਕ ਇੱਕ ਘੰਟੇ ਬਾਅਦ ਮੈਂ ਵੀਡੀਓ ਕੋਲ ਚਰਕਲ ਜਾ ਰਹੀਆਂ ਸਰ ਮੈਨੂੰ ਦਿਲਾਸਾ ਦੇ ਰਿਹਾ ਮੈਡਮ ਜੀ 4 ਵਜੇ ਤੁਹਾਡਾ ਲੜੀ ਨੰਬਰ ਤੁਹਾਡੇ ਹੱਥ ਵਿੱਚ ਆਊਗਾ ਮੈਂ 4 ਵਜੇ ਗਈ ਮੈਡਮ ਜੀ ਸਾਢੇ 5 ਵਜੇ ਜਿੱਥੋਂ ਮਰਜ਼ੀ ਮੈਂ ਪਤਾ ਕਰਕੇ ਦਊਂਗਾ ਮੈਂ ਸਾਢੇ 5 ਵਜੇ ਗਈ ਮੈਨੂੰ ਉਹਨਾਂ ਨੇ 8 ਵਜੇ ਤੱਕ ਦਿਲਾਸਾ ਦਿੱਤਾ ਕਿ ਮੈਡਮ 8 ਵਜੇ ਤੱਕ ਮੈਂ ਤੁਹਾਨੂੰ ਤੁਹਾਡਾ ਲੜੀ ਨੰਬਰ ਦਊਂਗਾ ਚਾਹੇ ਮੈਨੂੰ ਜਿੰਨਾ ਮਰਜ਼ੀ ਮੈਂ ਜੋਰ ਲਗਾ ਕੇ ਜਿੱਥੋਂ ਮਰਜ਼ੀ ਮੈਂ ਤੁਹਾਡਾ ਲੜੀ ਨੰਬਰ ਦਊਂਗਾ ਉਸ ਤੋਂ ਬਾਅਦ ਜੀ 8 ਵਜੇ ਉਸ ਤੋਂ ਬਾਅਦ ਨਿਕਲ ਕੇ ਮੈਂ ਬਾਹਰ ਗੱਡੀ 'ਚ ਬੈਠੀ ਰਹੀ ਜੀ ਮੈਂ ਵੀਡੀਓ ਸਰ ਨੂੰ ਕਾਲ ਕੀਤੀ ਵੀਡੀਓ ਸਰ ਦੀ ਕਾਲ ਦੀ ਆਡੀਓ ਮੇਰੇ ਫੋਨ ਵਿੱਚ ਪਈ ਹੈ ਜੀ ਰਿਕਾਰਡਿੰਗ ਵੀ ਸੁਣਾ ਦਨੇ ਆ ਵੀਡੀਓ ਸਰ ਨੇ ਆਡੀਓ ਦੇ ਵਿੱਚ ਬੋਲਿਆ ਕਿ ਮੈਡਮ ਕੋਈ ਡੋਂਟ ਵਰੀ ਡੋਂਟ ਵਰੀ ਅਸੀਂ ਤੁਹਾਡਾ ਕੰਮ ਕਰ ਰਹੇ ਹਾਂ ਤੁਹਾਡੇ ਤੇ ਲੱਗਿਆ ਹੋਇਆ ਠੀਕ ਹੈ ਜੀ ਮੈਂ ਕਿਹਾ ਸਰ ਮੇਰੇ ਹਸਬੰਦ ਨੂੰ ਵੀ ਤੁਸੀਂ ਬਾਹਰ ਭੇਜਤਾ ਕਹਿੰਦੇ ਹਾਂ ਹਾਂ ਜੀ ਮੈਮ ਤੁਹਾਡੀ ਕੰਪਲੇਂਟ ਆ ਰਹੀਆਂ ਨੇ ਇਸ ਰੈਸਟੋਰੈਂਟ ਨੇ ਤੁਹਾਨੂੰ ਬੋਲਿਆ ਮੈਂ ਕਿਹਾ ਸਰ ਮੈਂ ਵੇਟ ਕਰੀਏ ਕਹਿੰਦੇ ਹਾਂ ਹਾਂ ਜੀ ਮੈਡਮ ਤੁਹਾਡੇ ਕੰਮ ਜਰੂਰ ਹੋਊਗਾ ਡੋਂਟ ਵਰੀ ਓਕੇ ਤੁਹਾਡਾ ਕੰਮ ਜਰੂਰ ਹੋਊਗਾ ਇਹਦੇ ਵਿੱਚ ਵੀ ਮੇਰੇ ਫੋਨ 'ਚ ਆਡੀਓ ਪਈ ਹੈ ਜੀ ਤੁਹਾਨੂੰ ਸੁਣਾ ਤੇ ਮੈਂ ਬਲੌਂਗੀ ਕਲੋਨੀ ਤੋਂ ਮੇਰੀ ਵਾਈਫ ਸਰਪੰਚੀ ਲੜ ਰਹੀ ਸੀ ਇਹਨਾਂ ਦਾ ਨਾਮ ਰਿਪਸਲਿਨ ਕੌਰ ਹੈ ਜੀ ਤੇ ਅ ਪਹਿਲਾਂ ਅਸੀਂ ਐਮਪੀ ਇਲੈਕਸ਼ਨਾਂ ਦੇ ਵਿੱਚ ਵੋਟ ਪਾਈ ਸੀਗੀ ਆ ਸਾਡਾ ਦੇਖੋ ਵੋਟਰ ਕਾਰਡ ਆਲਰੇਡੀ ਬਣਿਆ ਹੋਇਆ ਜੀ ਇਹ ਆ ਸਰ ਸਾਡ ਮੇਰੀ ਵਾਈਫ ਦਾ ਵੋਟਰ ਕਾਰਡ ਹੈ ਜੀ ਤੇ ਵੋਟਰ ਸੂਚੀ ਸਾਡਾ ਨਾਮ ਵੀ ਸੀਗਾ ਤੇ ਅਸੀਂ 26 ਤਰੀਕ ਨੂੰ ਅਸੀਂ ਉੱਥੇ ਪਹੁੰਚੇ ਬੀਡੀਪੀਓ ਦਫ਼ਤਰ ਜੀ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਤੁਹਾਡੀ ਮਿਸਿਸ ਦੀ ਵੋਟ ਹੈ ਨਹੀਂਗੀ ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਸਰ ਵੀ ਹਲੇ ਤਾਂ ਇਲੈਕਸ਼ਨਾਂ 'ਚ ਵੋਟ ਬਣਦੀ ਹੋਣੀ ਆ ਵੀ ਤੁਸੀਂ ਅਪਲਾਈ ਕਰ ਦੋ ਤੇ ਮੈਂ ਇੱਕ ਨੰਬਰ ਫਾਰਮ ਜੀ ਆਪਣਾ ਬੀਡੀਪੀਓ ਸਾਹਿਬ ਨੂੰ ਆ ਇੱਕ ਨੰਬਰ ਫਾਰਮ ਹੈ ਜੀ ਮੈਂ ਬੀਡੀਪੀਓ ਸਾਹਿਬ ਨੂੰ ਦੇ ਕੇ ਆ ਆ ਵੋਟਰ ਕਾਰਡ ਦੇ ਕੇ ਆ ਆਧਾਰ ਕਾਰਡ ਦੇ ਕੇ ਆ ਜੀ ਪੈਨ ਕਾਰਡ ਦੇ ਕੇ ਆ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਤੇਰੀ ਵੋਟ ਬਣ ਜੂਗੀ ਤੇ ਉਹਦੇ ਬਾਅਦ ਸਰ ਮੈਂ ਰੋਜ਼ ਇਹਨਾਂ ਕੋਲ ਚੱਕਰ ਮਾਰਦਾ ਰਿਹਾ ਫਿਰ ਮੈਂ 28 ਤਰੀਕ ਨੂੰ ਵੀ ਗਿਆ ਉਹਨਾਂ ਨੇ ਮੈਨੂੰ 28 ਤਰੀਕ ਨੂੰ ਵੀ ਇਹੀ ਦਿਲਾਸਾ ਦਿੱਤਾ ਵੀ ਤੁਹਾਡੀ ਵੋਟ ਬਣ ਜੇਗੀ ਫਿਰ ਸਰ ਉਹਨਾਂ ਨੇ 28 ਨੂੰ ਕਿਹਾ ਵੀ ਤੁਸੀਂ ਕੋਈ ਗੱਲ ਨਹੀਂ 29 ਤਰੀਕ ਨੂੰ ਪਤਾ ਕਰ ਲਿਓ ਵੀ ਬਣ ਜੂਗੀ ਫਿਰ ਮੈਂ 29 ਨੂੰ ਗਿਆ ਜੀ ਉਹਨਾਂ ਨੇ 29 ਤਰੀਕ ਨੂੰ ਫੇਰ ਮੈਨੂੰ ਲਾਰਾ ਲਾ ਕੇ ਭੇਜਤਾ ਜੀ ਫਿਰ ਮੈਂ 30 ਤਰੀਕ ਨੂੰ ਵੀ ਇਹਨਾਂ ਕੋਲ ਗਿਆ ਜੀ ਇਹਨਾਂ ਨੇ ਮੈਨੂੰ 30 ਤਰੀਕ ਨੂੰ ਵੀ ਲਾਰਾ ਲਾ ਦਿੱਤਾ ਜੀ ਚਲੋ ਐਦਾਂ ਹੀ ਮੈਂ ਦਿੱਲੀ ਜਾਂਦਾ ਰਿਹਾ ਐ ਮੈਨੂੰ ਲਾਰਾ ਲਾਉਂਦੇ ਰਹੇ ਫਿਰ ਜੀ ਮੈਂ ਇਹਨਾਂ ਕੋਲ ਕੀ ਨਾਮਾ ਮੈਨੂੰ ਇਹਨਾਂ ਦੇ ਜੇਏ ਸਾਹਿਬ ਦਾ 8:30 ਵਜੇ ਫੋਨ ਆਇਆ ਵੀ ਕਹਿੰਦੇ ਤੂੰ પેટ્રોલ ਪੰਪ ਤੇ ਆ ਜਾ ਤੇ ਸੈਕਟਰੀ ਸਾਹਿਬ ਮੈਨੂੰ પેટ્રોલ ਪੰਪ ਤੇ ਮਿਲਣ ਵੀ ਆਏ ਜੀ ਤੇ ਉਹ ਮੈਨੂੰ ਕਹਿੰਦੇ ਵੀ ਸਾਡੇ ਤੇ ਪ੍ਰ ਇਨਾਮ ਜੀ ਉਹਨਾਂ ਦਾ ਗੁਰਿੰਦਰ ਸਿੰਘ ਜੀ ਉਹ ਪੈਟਰੋਲ ਪੰਪ ਤੇ ਮੈਨੂੰ ਸਪੈਸ਼ਲ ਮਿਲਣ ਆਏ ਸੀਗੇ ਫਿਰ ਉਹ ਮੈਨੂੰ ਕਹਿੰਦੇ ਵੀ ਸਾਨੂੰ ਉੱਪਰੋਂ ਪ੍ਰੈਸ਼ਰ ਹੈ ਵੀ ਤੇਰਾ ਕੁਝ ਨਹੀਂ ਬਣ ਸਕਦਾ ਤੂੰ ਐਸਡੀਐਮ ਮੈਡਮ ਕੋ ਭੱਜ ਤੇ ਚਲੋ ਸਰ ਮੈਂ ਐਸਡੀਐਮ ਮੈਡਮ ਕੋਲ ਗਿਆ ਤੇ ਐਸਡੀਐਮ ਮੈਡਮ ਨੇ ਇਹਨਾਂ ਨੂੰ ਕਿਹਾ ਵੀ ਇਹਨਾਂ ਦੀ ਵੋਟ ਬਣਾਓ ਫਿਰ ਉਸ ਦਿਨ ਬੀਡੀਪੀਓ ਸਾਹਿਬ ਕਹਿੰਦੇ ਵੀ ਇਹਨਾਂ ਦੀ ਫਾਈਲ ਜਿਹੜੀ ਸਾਡੇ ਕੋਲ ਵੋਟਰ ਵਾਸਤੇ ਆਈ ਸੀ ਬਣਨ ਵਾਸਤੇ ਉਹ ਗੁੰਮ ਹੋ ਗਈ ਤੋਂ ਮੈਡਮ ਨੇ ਉਹਨਾਂ ਨੂੰ ਕਿਹਾ ਵੀ ਕੀ ਨਾਵੇਂ ਇਹਨਾਂ ਦੀ ਫਾਈਲ ਲੱਭੋ ਤੇ ਮੈਂ ਉਹਨਾਂ ਨੂੰ ਕਿਹਾ ਵੀ ਇਹਨਾਂ ਦੀ ਫਾਈਲ ਲੱਭੋ ਤੇ ਇਹਨਾਂ ਦੀ ਬੋਟ ਬਣਾ ਕੇ ਦਿਓ ਵੀ ਇਹ ਸਰਪੰਚੀ ਦੇ ਕੈਂਡੀਡੇਟ ਨੇ ਤੇ ਜੀ ਉਹਦੇ ਬਾਅਦ ਮੈਂ ਫੇਰ ਮੈਡਮ ਕੋਲ ਗਿਆ ਫੇਰ ਇਹ ਕਹਿੰਦੇ ਵੀ ਕੋਈ ਗੱਲ ਨਹੀਂ ਵੀ ਅਸੀਂ ਬਣਾ ਦਿੰਨੇ ਆ ਤੇ ਮੈਂ ਇਹਨਾਂ ਨੂੰ ਫੇਰ ਕਿਹਾ ਮੈਂ ਕਿਹਾ ਜੀ ਜਿਹੜੇ ਡਾਕੂਮੈਂਟ ਤੁਹਾਡੇ ਤੇ ਗੁੰਮ ਹੋ ਗਏ ਮੈਂ ਤੁਹਾਨੂੰ ਦੁਬਾਰਾ ਡਾਕੂਮੈਂਟ ਦੇ ਵੀ ਦਿੰਨਾ ਵੀ ਕੋਈ ਗੱਲ ਨਹੀਂ ਮੇਰੇ ਕੋਲ ਐਕਸਟਰਾ ਡਾਕੂਮੈਂਟ ਹੈਗੇ ਆ ਜੀ ਉਹਦੇ ਬਾਅਦ ਸਰ ਮੈਂ ਅਗਲੀ 4 ਤਰੀਕ ਨੂੰ ਸਾਡਾ ਨਾਮੀਨੇਸ਼ਨ ਫਾਈਲ ਹੋਣਾ ਸੀਗਾ ਸਰ 4 ਤਰੀਕ ਨੂੰ ਅਸੀਂ ਉੱਥੇ ਫਾਈਲ ਜਮ੍ਹਾਂ ਕਰਨ ਵਾਸਤੇ ਮੇਰੀ ਵਾਈਫ ਉੱਥੇ ਗਈ ਤੇ ਉੱਥੇ ਨਾ ਇੱਕ ਕੰਪਿਊਟਰ ਤੇ ਸਰਦਾਰ ਜੀ ਬੈਠੇ ਆ ਆਪਣੇ ਮਤਲਬ ਬਦੇ ਵਧੀਆ ਮਤਲਬ ਉਹ ਹੈਗੇ ਆ ਜੀ ਉਹਨਾਂ ਨੇ ਜੀ ਸਾਡੀ ਜਿਵੇਂ ਮੇਰਾ ਨਾਮ ਮਨੀਸ਼ ਕੁਮਾਰ ਦਾ ਵਾਈਫ ਆਫ ਰਿਪਸਲਿਨ ਕੋਰ ਦਾ ਨਾਮ ਆਇਆ ਉਹ ਸਰਦਾਰ ਜੀ ਆਪਣਾ ਉੱਥੇ ਤੇ ਉੱਥੇ ਉਹਨਾਂ ਨੇ ਆਏ ਕਰਕੇ ਫਾਈਲ ਬੰਦ ਕਰ ਲਈ ਕਹਿੰਦਾ ਤੁਹਾਡਾ ਨਾਮੀਨੇਸ਼ਨ ਨਹੀਂ ਹੋਣਾ ਵੀ ਤੁਸੀਂ ਜਾਓ ਵੀ ਤੁਹਾਡਾ ਹੋਰ ਕੁਝ ਨਹੀਂ ਹੋਣਾ ਤੁਸੀਂ ਜਾਓ ਤੁਸੀਂ ਤੁਹਾਡੇ ਕਾਗਜ਼ੇ ਨਹੀਂ ਪੂਰੇ ਹੈਗੇ ਚਲੋ ਅਸੀਂ ਜੀ ਫਿਰ ਜਦੀ ਫੇਰ ਫਾਈਲ ਚੱਕੀ ਅਸੀਂ ਐਸ ਡੀ ਐਮ ਮੈਡਮ ਕੋਲ ਉੱਥੇ ਪਹੁੰਚੇ ਫਿਰ ਐਸਡੀਐਮ ਮੈਡਮ ਨੇ ਉਹਨਾਂ ਨਾਲ ਗੱਲ ਕੀਤੀ ਵੀ ਕੀ ਆ ਦਿੱਕਤ ਆ ਵੀ ਤੁਸੀਂ ਇਹਨਾਂ ਦੀ ਫਾਈਲ ਕਿਉਂ ਨਹੀਂ ਜਮ੍ਹਾਂ ਕਰ ਰਹੇ ਸਰ ਅਸੀਂ ਐਸਡੀਐਮ ਮੈਡਮ ਕੋਲ 4:30 ਵਜੇ ਨਿਕਲੇ ਇਹਨਾਂ ਨੇ 5 ਵਜੇ ਫਾਈਲ ਮੇਰੀ ਜਮ੍ਹਾਂ ਕਰ ਲਈ ਆ ਸਰ ਮੈਨੂੰ ਉਹਨਾਂ ਨੇ ਰਸੀਦ ਵੀ ਦੇ ਦਿੱਤੀ ਫਾਈਲ ਜਮ੍ਹਾਂ ਕਰਕੇ ਮੈਨੂੰ ਰਸੀਦ ਦੇ ਦਿੱਤੀ ਜੀ ਚਲੋ ਸਰ ਫਿਰ ਅਗਲੀ ਤਰੀਕ ਆ ਗਈ ਜੀ 5 ਤਰੀਕ ਅਸੀਂ ਐਸਡੀਐਮ ਮੈਡਮ ਕੋਲ ਗਏ ਫਿਰ ਵੀਡੀਓ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਮੈਡਮ ਇਹਨਾਂ ਦੀ ਫਾਈਲ ਗੁੰਮ ਗਈ ਤੇ ਮੈਡਮ ਕਹਿੰਦੇ ਵੀ ਤੁਸੀਂ ਪੰਜ ਬੰਦਿਆਂ ਦੀ ਡਿਊਟੀ ਲਗਾਓ ਤੇ ਵੀ ਇਹਨਾਂ ਦੀ ਫਾਈਲ ਲੱਭੋ ਇਹਨਾਂ ਦੀ ਬੋਟ ਬਣਾਓ ਸਰ ਸਵੇਰੇ 12 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਮੇਰੀ ਵਾਈਫ ਅੰਦਰ ਬੈਠੀ ਰਹੀ ਜੀ ਉਸ ਤੋਂ ਬਾਅਦ ਇਹ ਹਰ ਇੱਕ ਘੰਟੇ ਪਹਿਲਾਂ ਸਾਨੂੰ ਗਲਸਾ ਦਿੰਦੇ ਰਹੇ ਬੀਡੀਪੀਓ ਸਾਹਿਬ ਵੀ ਕੀ ਨਾ ਮੈਂ ਤੁਹਾਡੀ ਵੋਟ ਬਣ ਜੂਗੀ ਤੁਸੀਂ ਵੇਟ ਕਰੋ ਤੁਹਾਡੀ ਵੋਟ ਬਣ ਜੂਗੀ ਵੇਟ ਕਰੋ ਪਾਠਕ ਜੀ ਹਰ 15 20 ਮਿੰਟ ਬਾਅਦ ਉਹਨਾਂ ਕੋ ਜਾਂਦੇ ਰਹੇ ਹਾਂਜੀ ਹੋ ਰਿਹਾ ਤੁਹਾਡਾ ਹੀ ਕੰਮ ਚੱਲ ਰਿਹਾ ਤੁਹਾਡੀ ਵੋਟ ਬਣੂਗੀ ਕੋਈ ਗੱਲ ਨਹੀਂ ਬਣੂਗੀ ਸਰ 6 ਵਜੇ ਉਹਨਾਂ ਨੇ ਮੇਰੀ ਮਿਸਿਸ ਨੂੰ ਬਾਹਰ ਕੱਢਤਾ ਗੇਟ ਤੋਂ ਬਾਹਰ ਉਹ ਕਹਿੰਦੇ ਵੀ ਤੁਸੀਂ ਆਪਣੇ ਹਸਬੰਦ ਨੂੰ ਅੰਦਰ ਭੇਜ ਦੋ ਦੇ ਕੋ ਸਰ ਮੈਂ ਅੰਦਰ ਚਲੇ ਗਿਆ ਮੇਰੀ ਵਾਈਫ ਨੂੰ ਅੰਦਰ ਬੱਚੇ ਲੈ ਕੇ ਗੱਡੀ 'ਚ ਬੈਠ ਗਈ ਜੀ ਤੇ ਸਰ ਮੈਨੂੰ 1 ਘੰਟਾ ਮੈਂ ਬੈਠਾ ਫਿਰ ਮੈਂ ਉਹਨਾਂ ਨੂੰ ਪੁੱਛਿਆ ਮੈਂ ਬੀੜੀਪੋ ਸਾਹਿਬ ਵੀ ਸਾਡਾ ਕਰ ਦੋ ਬੋਲ ਹਾਂ ਹਾਂ ਤੁਹਾਡੀ ਵੋਟ ਪੱਕੀ ਐ ਮੈਂ ਤੁਹਾਨੂੰ 101% ਸ਼ੋਰ ਦੰਨਾ ਵੀ ਤੁਹਾਡੀ ਵੋਟ ਬਣ ਜੂਗੀ ਵਾ ਅਸੀਂ ਕੱਢ ਕੇ ਦੇਣਾ ਤੁਸੀਂ ਆਪਣਾ ਲੜੀ ਨੰਬਰ ਲਾ ਲਿਓ ਜੀ ਚਲੋ ਸਰ ਫਿਰ ਮੈਨੂੰ ਐਸ ਐਚਓ ਸਾਹਿਬ ਆਏ 5-7 ਮੁਲਾਜ਼ਮ ਹੋરા ਏ ਉਹਨਾਂ ਨੇ ਫੜ ਕੇ ਮੈਨੂੰ ਬਾਹਰ ਕੱਢਤਾ ਕਹਿੰਦਾ ਜਦ ਅਸੀਂ ਤੁਹਾਨੂੰ ਬੁਲਾਵਾਂਗੇ ਫਿਰ ਤੁਸੀਂ ਆਇਓ ਸਰ 7:00 ਵਜੇ 8:00 ਵਜੇ ਸਰ ਕੋਈ ਸਾਨੂੰ ਬੁਲਾਉਣ ਨਹੀਂ ਆਇਆ ਏ ਬੀ ਡੀ ਪੀਓ ਦਫ਼ਤਰ ਵਾਲੇ ਬਾਰੀ-ਬਾਰੀ ਗੱਡੀਆਂ 'ਚ ਆਪਣੇ ਘਰ ਨੂੰ ਲੰਘ ਗਏ ਜੀ ਸਰ ਅਸੀਂ ਤਕਰੀਬਨ 11:30 ਵਜੇ ਉੱਥੇ ਆਪਣੀ ਗੱਡੀ 'ਤੇ ਬੈਠੇ تھے ਤੇ ਪੌਣੇ 12 ਵਜੇ ਰਾਤ ਨੂੰ ਲਿਸਟ ਲੱਗੀ ਜੀ ਉਹਦੇ 'ਚ ਲਿਖਿਆ ਸੀ ਵੀ ਰਿਪਸਲਿੰਨ ਦੀ ਵੋਟ ਨਾ ਕਰਨ ਕਰਕੇ ਇਹਨਾਂ ਦੀ ਫਾਈਲ ਰਿਜੈਕਟ ਕੀਤੀ ਜਾਂਦੀ ਹੈ ਜੀ ਇਹ ਬਿਲਕੁਲ ਜਿਸ ਤਰ੍ਹਾਂ ਤੁਸੀਂ ਇਹਨਾ ਕੁਝ ਕਹ ਰਹੇ ਹੋ ਇਹ ਜਾਣ ਬੁੱਝ ਕੇ ਪ੍ਰਸ਼ਾਸਨ ਕਰ ਰਿਹਾ ਸੀ ਕਿ ਕਿਸੇ ਸਹਾਇਤ ਨਾਲ ਚੱਲਦਾ ਸਾਰਾ ਕੰਮ ਹਾਂ ਹੁਣ ਜਿੱਦਾਂ ਜੀ ਆਪਣਾ ਗੁਰਿੰਦਰ ਸਿੰਘ ਸੈਕਟਰੀ ਪੰਚਾਇਤ ਸੈਕਟਰੀ ਸੀ ਉਹ ਕਹਿੰਦੇ ਵੀ ਸਾਡੇ ਤੇ ਪ੍ਰੈਸ਼ਰ ਹੈ ਹੁਣ ਉਹ ਤਾਂ ਉਹੀ ਦੱਸ ਸਕਦੇ ਵੀ ਪ੍ਰੈਸ਼ਰ ਕਿਹਦਾ ਸੀਗਾ ਵੀ ਕੌਣ ਇਹ ਜਾ ਮਤਲਬ ਪਰਸਨ ਸੀਗਾ ਜਿਹੜਾ ਸਾਨੂੰ ਚਾਹੁੰਦਾ ਸੀ ਵੀ ਇਲੈਕਸ਼ਨ ਨਾਲ ਲੜਨ ਮੈਂ ਸਰਕਾਰ ਤਾਂ ਕਹਿੰਦੀ ਆ ਵੀ ਨਵੇਂ ਪੜੇ ਲਿਖੇ ਨੌਜਵਾਨਾਂ ਨੂੰ ਮਤਲਬ ਬढ़ावा ਦਿਓ ਅਸੀਂ ਹੁਣ ਦੱਸੋ ਅਸੀਂ ਨੌਜਵਾਨ ਵੀ ਸੀਗੇ ਪੜ੍ਹੇ ਲਿਖੇ ਵੀ ਸੀ ਸਾਨੂੰ ਇਹਨਾਂ ਨੇ ਕਿੱਥੋਂ ਕਿੱਥੇ ਪਹਚਾਤਿਆ ਅਸੀਂ 27 ਤਰੀਕ ਤੋਂ ਸਰ ਹੁਣ ਤੱਕ ਹਰਾਸਮੈਂਟ ਹੋਏ ਰਿਹਾ ਕਿੱਥੇ ਕਿੱਥੇ ਅਸੀਂ ਨਹੀਂ ਗਏ ਕਿੱਥੇ ਕਿੱਥੇ ਅਸੀਂ ੱਟਕੇ ਨਹੀਂ ਗਾਦੇ ਜੀ ਸਾਨੂੰ ਬਸ ਇਹਨਾਂ ਨੇ ਬਸ ਇੱਕ ਉਹ ਨੋਲੀਪੌਪ ਦੇ ਕੇ ਰੱਖਿਆ ਜੀ ਵੀ ਅੱਜ 7 7 ਤਰੀਕ ਹੋ ਗਈ 7 ਤਰੀਕ ਤੱਕ ਦੇਖੋ ਸਰ ਇਹਨਾਂ ਨੇ ਸਾਨੂੰ ਉਝਾ ਕੇ ਹੀ ਰੱਖਿਆ ਵੀ ਇਹਨਾਂ ਨੇ ਸਾਨੂੰ ਹੁਣ ਤੱਕ ਕੁਝ ਨਹੀਂ ਦੱਸਿਆ ਹੋਰ ਸੁਣੋ ਸਰ ਸਾਡਾ ਜਿਹੜਾ ਕੈਵਰੀ ਕੈਂਡੀਡੇਟ ਸੀਗਾ ਪੂਸ਼ਾ ਦੇਵੀ ਉਸ਼ਾ ਦੇਵੀ ਦਾ ਵੀ ਨਾਮ ਮੰਨ ਲਓ ਸਾਡੇ ਕਾਗਜ਼ ਨਹੀਂ ਪੂਰੇ ਸੀਗੇ ਉਸ਼ਾ ਦੇਵੀ ਦੇ ਤਾਂ ਕਾਗਜ਼ ਪੂਰੇ ਸੀਗੇ ਨਾ ਜੀ ਉਹਦਾ ਵੋਟਰ ਲਿਸਟ ਪੂਰੀ ਸੀ ਉਹਦੀ ਵੋਟ ਬਣੀ ਹੋਈ ਸੀਗੀ ਹਾਲਾਂਕਿ ਤੁਸੀਂ ਸਾਰ ਇੱਕ ਆ ਚੀਜ਼ ਧੋਖੋ ਮੈਂ ਉਥੇ ਲਿਸਟ ਕਢਵਾਈ ਹੈ ਜੀ ਇਹਦੇ ਵਿੱਚ ਆਪਣਾ ਬਲੌਂਗੀ ਕਲੋਨੀ ਦੀ ਇਹਦੇ ਵਿੱਚ ਮਨੀਸ਼ ਕੁਮਾਰ ਦੇ ਜਿੰਨੇ ਵੀ ਬੰਦੇ ਐ ਉਹ ਸਭ ਦੇ ਕਾਗਜ਼ ਰਿਜੈਕਟ ਕੀਤੇ ਗਏ ਆ ਜੀ ਜਿੱਦੇ ਵੀ ਮਨੀਸ਼ ਕੁਮਾਰ ਨਾਮ ਦੇ ਬੰਦੇ ਐ ਉਹਨਾਂ ਦੇ ਨਾਮ ਰਿਜੈਕਟ ਕੀਤੇ ਗਏ ਆ ਜੀ ਇਹ ਜੋ ਹੋਟਲਿਸਟ ਤੋਂ ਇਹਨਾਂ ਦਾ ਨਾਮ ਕੱਟਿਆ ਗਿਆ ਜੀ ਕਿਸੇ ਔਰ ਵਾਰਡ 'ਚ ਪਾਇਆ ਇਹਨਾਂ ਦਾ ਨਾਮ ਜਾਂ ਬਿਲਕੁਲ ਹੀ ਘੜ ਦਿੱਤਾ ਗਿਆ ਸਰ ਅਸੀਂ ਤਾਂ 27 ਤਰੀਕ ਤੋਂ ਲੈ ਕੇ ਆਖਰੀ 5 ਤਰੀਕ ਤੱਕ ਇਹਨਾਂ ਕੋ ਰਿਕੁਐਸਟੇ ਕਰਦੇ ਰਹੇ ਸਾਨੂੰ ਸਾਡੀ ਵੋਟ ਦੇ ਦਿੱਤੀ ਜਾਵੇ ਸਾਨੂੰ ਸਾਡਾ ਵੋਟਰ ਕਾਰਡ ਦੇ ਤਾਂ ਸਾਡੇ ਕੋਲ ਸਰ ਵੀਡੀਓ ਵੀਡੀਓ ਸਭ ਦੀ ਰੀਸੀਵਿੰਗ ਦੀ ਹੈ ਵੀ ਇਹਨਾਂ ਨੇ ਸਾਡੇ ਤੋਂ ਫਾਈਲ ਲਈਤੀ ਹੈ ਸਾਨੂੰ ਦਲਾਸਾ ਦਿੰਦੇ ਰਹੇ 5 ਤਰੀਕ ਤੱਕ ਥੋੜੀ ਤਾਂ ਵੋਟ ਬਣੀ ਵੀ ਹੈ ਤੁਸੀਂ ਜਾ ਕੇ ਫਾਈਲ ਜਮ੍ਹਾਂ ਕਰਾਓ ਉਹਨਾਂ ਨੇ ਕਹਿਣੇ ਤੇ ਹੀ ਸਾਡੀ ਫਾਈਲ ਜਮ੍ਹਾਂ ਹੋਈ ਹੋਈ ਸੀਗੀ ਜੀ ਤੇ ਮਿਸਟਰ ਸਾਹਿਬ ਗੱਲ ਇੱਜਾ ਤੁਸੀਂ ਸ੍ਰੀਫ ਸੈਕਟਰੀ ਨੂੰ ਕਿਉਂ ਵਿਚ ਪਾ ਰਹੇ ਹੋ ਵੀਡੀਓ ਵੀਡੀਓ ਤੋਂ ਲੱਗਦਾ ਨਹੀਂ ਕਿ ਵੀਡੀਓ ਵੀ ਬੁਨੇਗਾਰਾਂ ਨੇ ਜਾਂ ਜਿੰਨਾ ਬਿਲਕੁਲ ਹੈਗੇ ਸਰ ਸਭ ਤੋਂ ਬਾਅਦ ਮੈਂ ਸਰ ਸਭ ਤੋਂ ਬਾਅਦ ਕਸੂਰਬਾਰ ਬੀਡੀਪੀਓ ਸਾਹਿਬ ਨੂੰ ਕਹੂੰਗਾ ਸਰ ਇੱਕ ਨੇੜੀ ਉਸ ਦਿਨ ਦਫਤਰ ਬੰਦ ਸੀਗਾ ਉਹ ਬੀਡੀਪੀਓ ਸਾਹਿਬ ਨੇ ਸਵੇਰੇ 12 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਮੇਰੀ ਵਾਈਫ ਨੂੰ ਉੱਥੇ ਬਿਠਾ ਕੇ ਰੱਖਿਆ ਅਗਰ ਸਾਡੀ ਵੋਟ ਨਹੀਂ ਬਣਨੀ ਸੀਗੀ ਉਹ ਸਾਨੂੰ 1 ਵਜੇ ਜਵਾਬ ਦੇਣ ਦੇ 2 ਵਜੇ ਜਵਾਬ ਦੇਣ ਦੇ 4 ਵਜੇ ਜਵਾਬ ਦੇਣ ਦੇ ਉਹਨਾਂ ਨੇ ਸਰ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਪਤਾ ਨਹੀਂ ਉਹਨਾਂ ਤੇ ਕੀ ਨਾ ਦਾ ਪ੍ਰੈਸ਼ਰ ਸੀਗਾ ਹੋਰ ਸਰ ਅਸੀਂ ਰਾਤ ਦੇ 12 ਵਜੇ ਤੱਕ ਬਾਹਰ ਵੇਟ ਕਰਦੇ ਰਹੇ ਤੁਹਾਡੇ ਕੋਲ ਕੋਈ ਸਬੂਤ ਹੈ ਜਿੱਦਾਂ ਤੁਸੀਂ ਕਹਿ ਰਹੇ ਕਿ ਬੀਡੀਪੀਓ ਕੋਲ ਜਾਦੇ ਸੀਗੇ ਤੇ ਤੁਸੀਂ ਬਾਹਰ ਪੁੱਛਦੇ ਸੀ ਹਾਂਜੀ ਪਰ ਉਸ ਆਧਨ ਦੇ ਸੀ ਇੱਕ ਵੀ ਸਾਡੀ ਵੋਟ ਬਣ ਜਾਏਗੀ ਸਰ ਕਰੋ ਤੁਹਾਡਾ ਕੰਮ ਸਰ ਬੀ ਡੀ ਪੀਓ ਸਾਹ ਹਾਂਜੀ ਸਰ ਬੀ ਡੀ ਪੀਓ ਸਾਹਿਬ ਦੇ ਅੰਦਰ ਕੈਮਰੇ ਲੱਗੇ ਹੋਏ ਆ ਤੁਸੀਂ 4 ਤਰੀਕ ਦੀ ਆਪਣਾ 4 ਤਰੀਕ ਤੇ 5 ਤਰੀਕ ਦੀ ਰਿਕਾਰਡਿੰਗ ਉੱਥੇ ਕੱਢ ਲਓ ਜੀ ਸਵੇਰੇ 12 ਵਜੇ ਤੋਂ ਲੈ ਕੇ ਮੇਰੀ ਵਾਈਫ 6 ਵਜੇ ਤੱਕ ਉੱਥੇ ਅੰਦਰ ਬੈਠੀ ਰਹੀ ਜੀ ਉਹ ਸਾਨੂੰ ਹਰ 10 ਮਿੰਟ ਬਾਅਦ ਇਹੀ 1 ਘੰਟੇ ਬਾਅਦ ਇਹੀ ਕਹਿੰਦੇ ਰਹੇ ਤੁਹਾਡੀ ਵੋਟ ਬਣੀ ਥੋੜੀ ਫਾਈਲ ਅਸੀਂ ਜਮ੍ਹਾਂ ਕਰਾਈ ਹੋਈ ਹੈ ਜੇ ਤੁਹਾਡੀ ਵੋਟ ਨਾ ਹੁੰਦੀ ਅਸੀਂ ਤੁਹਾਡੀ ਫਾਈਲ ਜਮ੍ਹਾਂ ਕਿਉਂ ਕਰਾਂਦੇ ਜੀ ਮਡੇਟਟ ਜੀ ਤੁਸੀਂ ਗੱਲ ਕਰ ਰਹੇ ਸੀ ਜੀ ਐਸਜੀਐਮ ਮੈਡਮ ਨੇ ਕਿਹਾ ਕਿ ਤੁਹਾਡੀ ਵੋਟ ਬਣ ਗਈ ਹੈ ਲੜੀ ਨੰਬਰ ਫ੍ਰੀ ਦੇ ਲੱਗੇ ਨੇ ਸਰ ਉਹ ਲੜੀ ਨੰਬਰ ਦਾ ਕੀ ਬਣਿਆ ਸਰ ਅਸੀਂ ਤਾਂ ਐਸਜੀਐਮ मैम ਦਾ ਦਿলো ਧੰਨਵਾਦ ਕਰਦੇ ਆ ਇਹ ਜੇ ਅਫਸਰ ਹੋਣੇ ਚਾਹੀਦੇ ਨੇ ਵੀ ਜਿਨ੍ਹਾਂ ਨੇ ਸਾਨੂੰ ਅਸਵਾਸ਼ਣ ਦਿੱਤਾ ਉਹ ਵੀ ਵੀਡੀਓ ਪੀਓ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ ਵੀ ਇਹਨਾਂ ਦੀ ਵੋਟ ਬਣੀ ਹੋਈ ਹੈ ਫਿਰ ਮੈਡਮ ਨੇ ਸਾਨੂੰ ਸਪੈਸ਼ਲ ਭੇਜਿਆ ਅਸੀਂ ਉੱਥੇ ਅਸੀਂ ਮੈਂ ਔਰ ਮੇਰੀ ਮਿਸ ਜੀ ਉੱਥੇ ਗਏ ਸੀਗੇ ਤਾਂ ਹੀ ਇਹਨਾਂ ਨੇ ਉਸ ਦਿਨ 12 ਵਜੇ ਤੋਂ ਲੈ ਕੇ 6 ਵਜੇ ਸਾਨੂੰ ਬਿਠਾ ਕੇ ਰੱਖਿਆ جے ਸਾਡੀ ਵੋਟ ਬਣੀ ਹੋਈ ਸੀ ਪਰ ਸਾਡੀ ਇਹ ਫਾਈਲ ਰਿਜੈਕਟ ਕਿਉਂ ਕਰ ਦਿੱਤੀ ਗਈ ਜੀ ਲੜੀ ਨੰਬਰ ਤੁਹਾਨੂੰ ਦਿੱਤਾ ਗਿਆ ਜਾਂ ਨਹੀਂ ਨਹੀਂ ਦਿੱਤਾ ਗਿਆ ਸਰ ਸਾਨੂੰ ਲੜੀ ਨੰਬਰ ਨਹੀਂ ਦਿੱਤਾ ਗਿਆ ਸਾਡੀ ਤਾਂ ਇਹਨਾਂ ਨੇ ਵੋਟ ਹੀ ਨਹੀਂ ਬਣਾਈ ਜੀ ਮੈਂ ਤੁਸੀਂ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਹਿਤੀ ਵੀ ਚਾਰਾ ਚਲਾ ਪ੍ਰਯਾਸ ਹੋਏਗਾ ਸਰਕਾਰ ਦਾ ਕਿ ਆਪਾਂ ਸਰਬਸੰਮਤੀ ਨਾਲ ਸਰਪੰਚੀ ਚੁਣ ਕਰੀਏ ਹਾਂਜੀ ਤੇ ਲੱਗਦਾ ਹੈ ਕਿ ਸਰਬਸੰਮਤੀ ਇਸੇ ਤਰ੍ਹਾਂ ਬਣੇਗੀ ਅਗਰ ਤਾਂ ਸਰ ਇਸ ਤਰ੍ਹਾਂ ਦੇ ਹੀ ਅੰਦਰ ਨਾ ਇਸ ਤਈ ਅਗਰ ਅੰਦਰ ਸਾਰੇ ਸਾਰਾ ਕੁਝ ਸਿਸਟਮ ਚੱਲਦਾ ਰਿਹਾ ਸਰਬਸੰਮਤੀ ਤਾਂ ਬਹੁਤ ਦੂਰ ਹੈ ਸਰ ਉਰੇ ਤਾਂ ਸਿਸਟਮ ਦਾ ਹੀ ਨਹੀਂ ਪਤਾ ਕਿ ਸਿਸਟਮ ਕੀ ਚੀਜ਼ ਹੈ ਉਰੇ ਲੋਕਾਂ ਨੂੰ ਪਤਾ ਹੀ ਨਹੀਂ ਆ ਅਫਸਰਾਂ ਨੂੰ ਨਹੀਂ ਪਤਾ ਵੀ ਅਸੀਂ ਕਿਵੇਂ ਕੈਂਡੀਡੇਟ ਨੂੰ ਸਿਲੈਕਟ ਕਰਨਾ ਜਿਵੇਂ ਮੇਰੇ ਨਾਲ ਦੇਖੋ ਇਹਨਾਂ ਤਾਂ ਔਖਾ ਤੜੀ ਹੋਇਆ ਠੀਕ ਹੈ ਜੀ ਹੁਣ ਅਸੀਂ ਭਗਵੰਤ ਮਾਨ ਚੀਫ ਮਿਨਿਸਟਰ ਜੀ ਉਹ ਤਾਂ ਤਾਂ ਆਪਣੇ ਇੱਕ ਲੈਵਲ ਤੇ ਬੈਠੇ ਆ ਜੀ ਉਹਨਾਂ ਤੱਕ ਸਾਡੀ ਆਵਾਜ਼ ਪਹੁੰਚੂਗੀ ਕਿਸ ਤਰ੍ਹਾਂ ਸਾਡੀ ਆਵਾਜ਼ ਤਾਂ ਦੱਬਣਗੇ ਜਿਹੜੇ ਸਾਡੇ ਤੋਂ ਉੱਪਰ ਦੇ ਲੈਵਲ ਦੇ ਉਹਨਾਂ ਤੋਂ ਉੱਪਰ ਦੇ ਲੈਵਲ ਦੇ ਤੋਂ ਉੱਪਰ ਦੇ ਲੈਵਲ ਦੇ ਜਿਹੜੇ ਬੰਦੇ ਬੈਠੇ ਨੇ ਉਹ ਤਾਂ ਸਾਡੀ ਆਵਾਜ਼ ਦੱਬ ਰਹੇ ਨੇ ਜਦੋਂ ਸਿਸਟਮ ਦੇ ਵਿੱਚ ਰਹਿ ਕੇ ਇਹਨਾਂ ਕੁਝ ਹੋ ਰਿਹਾ ਹੈ ਪਬਲਿਕ ਦੀ ਆਵਾਜ਼ ਉੱਪਰ ਤੱਕ ਕਿਸ ਤਰ੍ਹਾਂ ਪਹੁੰਚੂਗੀ ਸਰ ਮੈਨੂੰ ਤੁਸੀਂ ਆਵਾਜ਼ ਵੀ ਸਪੋਰਟਰ ਹੋਏ ਉਹ ਹਾਂਜੀ ਬਿਲਕੁਲ ਅਸੀਂ ਆਸੀਂ ਤਾਂ ਖੁਦ ਕਹਿੰਦੇ ਜੀ ਮੈਂ ਤਾਂ ਆਮ ਮੈਂ ਤਾਂ ਖੁਦ ਆਪਣੇ ਆਪਣੇ ਸਰਪੰਚੀ ਦੇ ਕੈਂਡੀਡੇਟ ਤੇ ਮੈਂ ਆਪਣੇ ਨੂੰ ਕਾਊਂਟ ਕਰਦੀ ਨਹੀਂ ਠੀਕ ਹੈ ਜੀ ਮੈਂ ਖੁਦ ਆਪਣੇ ਆਪਣੇ ਇੱਕ ਆਮ ਆਦਮੀ ਦੀ ਸਪੋਰਟਰ ਕਹਿੰਦੀ ਆ ਕਿ ਹਾਂ ਅਸੀਂ ਬਹੁਤ ਕੰਮ ਕੀਤਾ ਬਹੁਤ ਕੁਝ ਕੀਤਾ ਜੇਸੀ ਬਲੰਗੀ ਵਾਸਤੇ ਲੋਕਾਂ ਨੇ ਸਾਨੂੰ ਸਪੋਰਟ ਵੀ ਬਹੁਤ ਕੀਤੀ ਹੈ ਲੋਕਾਂ ਨੇ ਸਾਨੂੰ ਪਿਆਰ ਵੀ ਬੋਲ ਕੇ ਲੋਕਾਂ ਦੇ ਪਿਆਰ ਦੇ ਨਾਲ ਹੀ ਅਸੀਂ ਉਰੇ ਖੜੇ ਹੋਏ ਸੀ ਵੀ ਚਲੋ ਸਾਨੂੰ ਇਹ ਲੈਵਲ ਮਿਲਿਆ ਅਸੀਂ ਅੱਗੇ ਹੋ ਕੇ ਲੋਕਾਂ ਦੀ ਸੇਵਾ ਹੋਰ ਕਰਾਂਗੇ ਪਰ ਸਾਨੂੰ ਉਹ ਤਾਂ ਜੀ ਇਹਨਾਂ ਸਰਕਾਰਾਂ ਨੇ ਇਹਨਾਂ ਪ੍ਰਸ਼ਾਸਨਾਂ ਨੇ ਜੀ ਆ ਉੱਪਰਲੇ ਬੰਦਿਆਂ ਨੇ ਜੋ ਵੀ ਹੈ ਉਹਨਾਂ ਨੇ ਸਾਨੂੰ ਦਬਾਤਾ ਅੱਜ ਵਾਕਿਆ ਸਰ ਅਸੀਂ ਦੱਬ ਗਏ ਮੈਂ ਸਰ ਨਹੀਂ ਮੈਂ ਪਛਤਾ ਨਹੀਂ ਰਹੀ ਕਿਉਂਕਿ ਮੈਂ ਸਰ ਇੱਕ ਆਮ ਖੁਦ ਲੋਕਾਂ ਦੀ ਸੇਵਾ ਕੀਤੀ ਹੈ ਸਰ ਸੇਵਾ ਕਰਨ ਵਾਲਾ ਬੰਦਾ ਨਾ ਕਦੀ ਪਛਤਾਨਦਾ ਨਹੀਂ ਪਾਰਟੀ ਤੋਂ ਪਾਰਟੀ ਨਹੀਂ ਕੋਈ ਜੇ ਪਾਰਟੀ ਤੋਂ ਸਰ ਹੋ ਫੀਲ ਹੁੰਦਾ ਜੀ ਜੈਨੂਨ ਹੈ ਮੈਂ ਵੀ ਪਬਲਿਕ ਆ ਮੇਰੇ ਨਾਲ ਇਸ ਤਰ੍ਹਾਂ ਹੋ ਰਿਹਾ ਫੀਲ ਹੋ ਰਿਹਾ ਹੈ ਮੈਨੂੰ ਜਦ ਆਪਣੀ ਸਰਪੰਚੀ ਤੇ ਬਹੁਤ ਆਸ ਸੀ ਕਿ ਚਲੋ ਮੈਂ ਖੜੀ ਹਾਂਗੀ ਮੈਂ ਬਹੁਤ ਲੋਕਾਂ ਦਾ ਕੁਝ ਭਲਾ ਸੋਚੂਗੀ ਬੜਾ ਕੁਝ ਕਰੂੰਗੀ ਸਰ ਐਮਐਲਏ ਤੱਕ ਕਿੱਥੇ ਜਾਈਏ ਇੱਥੇ ਜਦ ਸਰ ਆਪਣਾ ਵੀਡੀਓ ਦਫ਼ਤਰ ਦੇ ਵਿੱਚ ਆਫੀਸਰ ਆਪਣੀ ਫਾਈਲ ਨਹੀਂ ਕਰ ਰਿਕੇ ਦੇਰਾਂ ਜੀ ਐਮਐਲਏ ਤਾਂ ਬਹੁਤ ਉੱਪਰ ਲੈਵਲ ਤੱਕ ਹੈ ਉਹਨਾਂ ਤੱਕ ਸਾਡੀ ਤਾਂ ਆਵਾਜ਼ ਵੈਸੇ ਹੀ ਨਹੀਂ ਪਹੁੰਚ ਸਕਦੀ ਉਹਨਾਂ ਦੇ ਬਾਹਰ ਤਾਂ ਬੰਦੇ ਬੜੇ ਖੜੇ ਹੁੰਦੇ ਜੀ 10 ਮਿੰਟ ਤੱਕ ਆਓ ਘੰਟੇ ਤੱਕ ਆਓ 2 ਘੰਟੇ ਤੱਕ ਆਓ ਜੀ ਉੱਥੇ ਤੱਕ ਤਾਂ ਸਾਡਾ ਲੈਵਲ ਪਹੁੰਚ ਹੀ ਨਹੀਂ ਸਕਦਾ ਜੀ ਮਨੀਸ਼ ਜੀ ਇੱਕ ਸਾਰੇ ਕੈਂਡੀ ਅਮਰ ਵੋਟਰ ਰਹੇ ਹੋ ਕਿਉਂ ਡਾਇਨਾਮਟਟਾ ਗਿਆ ਹਾਂਜੀ ਤੁਸੀਂ ਅਗਰ ਵੋਟ ਹੁਣ ਲੋਕਾਲੀ ਕਿਉਂ ਵੋਟ ਬਣਾਉਂਦੇ ਕਿਉਂ ਪਾਉਂਦੇ ਜਿਹੜਾ ਕੰਮ ਕਰਿਆ ਕਰੂਗਾ ਵਧੀਆ ਕੈਂਡੀਡੇਟ ਨੂੰ ਵੋਟ ਪਾਵਾਂਗੇ ਜਿਹੜਾ ਆਪਣੇ ਫਰਜ਼ ਤੋਂ ਨਹੀਂ ਦੂਰ ਹਟਦੇ ਹਾਂਜੀ ਜੋ ਆਪਣਾ ਰਾਈਟ ਅਧਿਕਾਰ ਹੋ ਆਪਾਂ ਕਰਾਂਗੇ ਜੀ ਜਿਹੜਾ ਬਲੋਂਗ ਨੂੰ ਪੂਰਾ ਸੁਧਾਰੂਗਾ ਪੂਰੀ ਇੰਪਰੂਵ ਕਰੋਗਾ ਸਾਡੀ ਵੋਟ ਉਸ ਨੂੰ ਜਾਊਗੀ ਨਹੀਂ ਹੈਗੀ ਜੀ ਮੇਰੇ ਹਸਬੰਦ ਹੀ ਹੈਗੀ ਹੈ ਜੀ ਸਭ ਦਾ ਸਮਰਥਨ ਮੌਜੂਦ ਹੈ ਜੀ ਸਾਡੇ ਨਾਲ ਪਬਲਿਕ ਬਹੁਤ ਜੁੜੀ ਹੋਈ ਹੈ ਜੀ ਮੇਰੇ ਨਾਲ ਬੰਦਾ ਬਹੁਤ ਜੁੜਾ ਮੇਰੇ ਲੇਡੀਜ਼ ਬਹੁਤ ਜੁੜੀਆਂ ਜਿੱਥੇ ਅਸੀਂ ਕਮਾਂਗੇ ਜਿੱਥੇ ਸਾਨੂੰ ਕੰਮ ਲੱਗੂਗਾ ਇੰਪਰੂਵਮੈਂਟ ਲੱਗੂਗੀ ਸਾਡੀ ਸਾਰੀ ਵੋਟ ਹਰਾਉਣ ਲਈ ਤਾਂ ਜੀ ਦੇਖੋ ਜੀ ਪਬਲਿਕ ਨੇ ਆਪੇ ਦੇਖਣਾ ਹੈ ਠੀਕ ਹੈ ਜੀ ਕਿਉਂਕਿ ਜਿਹੜੇ ਤਾਂ ਸਪੋਰਟਰ ਵੋਟਰ ਹਨ ਦੂਜੇ ਪਾਸੇ ਤਾਕਤ ਮਤਰੀ ਸਪੋਰਟਰ ਵੋਟਰ ਤਾਂ ਪਹਿਲੀ ਹਾਰ ਚੁੱਕੇ ਆ ਜੀ ਵੋਟਰ ਦੇ ਜਿਹੜੇ ਆਂਟੀ ਐ ਤਾਂ ਹਾਰ ਚੁੱਕੇ ਆ ਜੀ ਉਹਨਾਂ ਨੇ ਤਾਂ ਅੱਜ ਆਪਣਾ ਚਿਹਰਾ ਲੈ ਕੇ ਆਏ ਆ ਸਾਡੇ ਸਾਹਮਣੇ ਦੇਖੋ ਉਹ ਹਾਰ ਚੁੱਕੇ ਆ ਆਂਟੀ ਪਾਰਟੀਆਂ ਹਾਰ ਚੁੱਕੀਆਂ ਜੀ ਤੁਸੀਂ ਕੋਰਟ ਚ ਕਦ ਬਹੁਤ ਜਲਦੀ ਜਾਵਾਂਗੇ ਮਾਈ ਨੇਮ ਜਾਵਾਂਗੇ ਵੀ ਸਾਡੇ ਮਾਮਲੇ ਵਿੱਚ ਸੰਪਰਕ ਕਰਨ ਤੇ ਫੋਨ ਤੇ ਮੋਹਾਲੀ ਦੇ ਵੀਡੀਓ ਮੋਹਾਲੀ ਦੇ ਵੀਡੀਓ ధਨਵੰਤ ਸਿੰਘ ਰੰਧਾਵਾ ਦਾ ਕਹਿਣਾ ਹੈ ਕਿ ਜੋ ਵੀ ਕੰਮ ਕੀਤਾ ਗਿਆ ਅਰੋ ਅਧਿਕਾਰੀਆਂ ਵੱਲੋਂ ਕੀਤਾ ਗਿਆ ਲੇਕਿਨ ਕਾਨੂੰਨ ਦੇ ਬਾਹਰ ਜਾ ਕੇ ਕੋਈ ਕੰਮ ਨਹੀਂ ਹੋ ਸਕਦਾ ਉਹਨਾਂ ਨੇ ਕਿਹਾ ਕਿ ਅਦਾਲਤ ਵਿੱਚ ਉਹ ਵੀ ਆਪਣਾ ਪੱਖ ਰੱਖਣਗੇ ਤੇ ਕਿਸੇ ਦੇ ਨਾਲ ਕੋਈ ਜਾਤੀ ਨਹੀਂ ਕੀਤੀ ਜਾ ਰਹੀ ਹੈ ਤੇ ਜਿਹੜੇ ਅਰੋਪ ਲਾਏ ਜਾ ਰਹੇ ਨੇ ਉਹ ਬੇਬੁਨਿਆਦ ਹਨ ਤੇ ਹਰ ਕਿਸੇ ਨੂੰ ਆਪਣੇ ਹੱਕ ਲਈ ਕਾਨੂੰਨ ਦਾ ਦਰਵਾਜ਼ਾ ਖਟਕਾਉਣ ਦਾ ਪੂਰਾ ਅਧਿਕਾਰ ਹੈ